ਜਿਹੜੀ थाना ਢੜਬਾ ਚੌਂਕੀ ਇੰਚਾਰਜ ਕਰੀਆ ਨੇ ਕੱਲ ਕਾਕੂਵਲ ਪਿੰਡ ਦੇ ਇੱਕ ਬਾ ਜਿਹੜੀ ਮੇਨ ਹਾਈਵੇ ਹੈ ਆਪਣਾ ਸਗਰੂਟ ਪਤਨਾ ਹਾਈਵੇ ਹੈ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਜੀ ਹਾਈਵੇ ਤੇ ਤੇ ਐਸ ਐਚਓ ਢੜਬਾ ਦੀ ਡਾਇਰੈਕਸ਼ਨ ਸੇ ਚੌਂਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ ਖਾਸ ਕਰਕੇ ਇਲੈਕਸ਼ਨਸ ਦੌਰਾਨ ਵੀ ਰਿਲੇਟਿਡ ਕਰ ਰਹੇ ਹਾਂ ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰੀ ਜਾਂਦਾ ਟਰੱਕ ਦੀ ਤਸਨੂ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ ਇਹ ਦੋਨੇ ਬੰਦੇ ਇੱਕ RAMLAL son of CHANDLAL ਵਾਸੀ ਸੰਦੋੜ ਜਿਹੜਾ ਮਲੇਰ ਕੋਟਲੇ ਦਾ ਜੀ ਇੱਕ ਤੇ ਦੂਜਾ ਜੀਵਨ ਸਿੰਘ ਇਹ ਲੁਧਿਆਣੇ ਦਾ ਹੈ ਜੀ ਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਮ ਦਾ ਬੰਦਾ ਹੈਗਾ ਜੀ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਕਹਿ ਰਹੇ ਇਹ ਕਿਹੜੀ ਸਾਈਡ ਜਾ ਰਹੇ ਸੀ ਇਹ ਪਤਨਾ ਸਾਈਡ ਤੋਂ ਆ ਰਿਹਾ ਸੀਗਾ ਜੀ ਤੇ ਇਹ ਸੰਗਰੂਰ ਸਾਈਡ ਤੇ ਜਾ ਰਿਹਾ ਸੀਗਾ ਜੀ ਉਸ ਸਾਈਡ ਨਾਲ ਸੀ ਪੁਸ਼ਪ ਪੁਸ਼ਕਿਸ਼ ਦੌਰਾਨ ਪਤਾ ਲੱਗਿਆ ਜੀ ਕਿ ਕਿੱਥੇ ਸਪਲਾਈ ਕਰਨਾ ਸੀ ਕਿਹਨਾਂ ਨੂੰ ਦੇਣਾ ਸੀ ਜੀ ਬਿਲਕੁਲ ਜੀ ਪੁਸ਼ਕਿਸ਼ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ ਬਾਕੀ ਅਸੀਂ ਫਰਦਰ ਇਹ ਪੁਸ਼ਕਿਸ਼ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ ਉਸ ਬੰਦੇ ਨੂੰ ਅਸੀਂ ਜਿਵੇਂ ਮੈਂ ਦੱਸਿਆ ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀ ਜੀ ਸਰ ਬੈਕਗ੍ਰਾਉਂਡ ਚੈੱਕ ਤੇ ਪਹਿਲਾਂ ਕੁਝ ਨੁਕਤੇ ਮਹਿਗੇ ਇਹਨਾਂ ਦੇ ਪਰਜਾ ਰਿੰਗਰ ਆ ਰਿਹਾ ਹੈ ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਵਾਰਦਾ ਕੋਚ ਨੇ ਇਹ ਜੀਆਂ ਸਮਗਲਿੰਗ ਕਰੀ ਹੈ ਉਹਦੇ ਸਬੰਧ ਚ ਵੀ ਅਸੀਂ ਪੂਰੀ ਪੁਛਪੜਤਾਲ ਕਰਾਂਗੇ ਤੇ ਇਹਨਾਂ ਦਾ ਜਿਹੜਾ ਪ੍ਰਾਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬੰਦਵੀਂ ਕਾਰਵਾਈ ਹੈ ਪ੍ਰਾਪਰਟੀ ਫੋਰਫੀਚਰ ਹੈ ਉਹ ਵੀ ਕੀਤਾ ਜਾਵੇਗਾ ਜੀ ਕੁਝ ਮਾਲੂ ਤਿਆਰ ਵਗੈਰਾ ਜਾਂ ਕੁਝ ਇਦਾਂ ਵੀ ਬਣਾਉਗੇ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਣਾਉਣੀ ਜੀ ਅਸਰ ਇਸ ਤਰ੍ਹਾਂ ਚੋਣ ਜਾਬਤਾ ਵੀ ਲੱਗਿਆ ਹੋਇਆ ਹੈ ਜੀ ਫਿਰ ਵੀ ਇਸ ਤਰ੍ਹਾਂ ਦੀ ਰੀਡ ਮਾਰੇ ਸਪਿੰਦਾ ਸ਼ਹੀਤਾਸ ਕਰੀ ਗਾ ਰੀਡ ਇਸ ਤਰ੍ਹਾਂ ਦੇ ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ ਸਾਡੀ ਪੂਰੀ ਨਿਗਰਾਨੀ ਹੈ ਜੀ ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਦਾ ਜਨਾਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਹੈ ਜੀ ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ ਸਿਰਫ ਇਹ ਰਿਕਵਰੀ ਨਹੀਂ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫਤਾ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ ਤੇ ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ કરી ਸੀਗੀ ਤੇ ਰੈਗੂਲਰਲੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਐਕਸਾਈਜ਼ ਐਕਟ ਦੇ ਤਹਿਤ ਵੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਜੀ